ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਮਿੱਤਰੋ? ਬਾਈ ਜਿਵੇਂ ਬਰਸਾਤ ਦੇ ਦਿਨ ਚੱਲਦੇ ਪਏ ਆ ਤੇ ਬਹੁਤ ਸਾਰੇ ਭਰਾਵਾਂ ਦੇ ਕਬੂਤਰਾਂ ਨੂੰ ਜਿਹੜੀ ਬਿਮਾਰੀ ਵਾਇਰਸ ਆ ਰਿਹਾ ਆ, ਕਿਸੇ ਦਾ ਪੋਟਾ ਰੁਕਦਾ, ਗਲੱਛਦਾ ਜਾਂ ਟੇਢੇ ਹੋਈ ਜਾ ਰਹੇ ਆ। ਵੀਰੇ ਆਪਣੇ ਕੋਲੇ ਦਵਾਈ ਪੀਜਨ ਸਟਰੋਂਗ ਹੈਲਥ ਸੌ ਪਰਸੈਂਟ ਕੰਮ ਕਰਦੀ ਆ, ਬਹੁਤ ਭਰਾ ਵਰਤਦੇ ਨੇ, ਠੀਕ ਆ ਜੀ, ਔਰ ਬਾਹਰ ਵੀ ਲੈ ਕੇ ਜਾਂਦੇ ਨੇ, Italy, Australia, U K, U S A, ਹਰ ਥਾਂ ਤੇ ਬੰਦੇ ਸਾਡੇ ਕੋਲ ਦਵਾਈ ਲੈ ਕੇ ਗਏ ਆ। ਇਹਦਾ ਸੌ ਪਰਸੈਂਟ ਰਿਜ਼ਲਟ ਆ, ਕੰਮ ਕਰਦੀ ਹੀ ਕਰਦੀ ਆ। ਜਿਵੇਂ ਹੁਣ ਮੋਇਸਚਰਾਈਜ਼ਰ ਬਰਸਾਤ ਦੇ ਦਿਨ ਆ, ਤੁਸੀਂ ਹਫ਼ਤੇ ਦੇ ਵਿੱਚ ਇਹਨੂੰ ਦੋ ਦਿਨ ਪਾਈ ਜਾਓ, ਦੋ ਦਿਨ ਹਫ਼ਤੇ 'ਚ ਪਾਈ ਜਾਓ, ਦੋ ਐਮ ਐਲ ਇੱਕ ਲੀਟਰ 'ਚ ਪੈਂਦੀ ਆ, ਮੈਕਸੀਮਮ ਤਿੰਨ ਪਾ ਸਕਦੇ ਹੋ। ਤੁਹਾਡਾ ਕਬੂਤਰ ਕੋਈ ਵੀ ਬਿਮਾਰ ਨਹੀਂ ਹੋਊਗਾ। ਹਰੀ ਬਿੱਠ, ਪਤਲੀ ਬਿੱਠ, ਗਲੱਛਦਾ ਹੋਵੇ, ਸੋਕਾ ਹੋਵੇ, ਹਰ ਚੀਜ਼ ਦਾ ਇਲਾਜ ਆ ਇਸ ਦਵਾਈ ਦੇ ਵਿੱਚ, ਠੀਕ ਹੈ ਜੀ। ਔਰ ਇਹ ਕਬੂਤਰ ਦੇ ਅੰਦਰ ਇਨਫੈਕਸ਼ਨ ਬਿਲਕੁਲ ਖਤਮ ਕਰ ਦਿੰਦੀ ਆ, ਇਨਫੈਕਸ਼ਨ ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਹੋਵੇ। ਔਰ ਇਹਦਾ ਰੇਟ ਬਿਲਕੁਲ ਜੈਨੂਅਨ ਆ ਬਾਈ, ਬਹੁਤੀ ਮਹਿੰਗੀ ਨਹੀਂ ਹੈਗੀ, ਸਿਰਫ ਦੋ ਸੌ ਰੁਪਏ ਦੀ ਇਹ ਦਵਾਈ ਆ, ਠੀਕ ਆ। ਤੇ ਨਾਲ ਆਪਾਂ ਫਿਰ ਸਟਾਰਟ ਕਰਨੇ ਆ ਪੀਜਨ ਮਲਟੀ ਵਿਟਾਮਿਨ, ਜਿਹੜੀ ਕਿ ਉਹਨਾਂ ਦੇ ਸਰੀਰ ਦੀ ਬਾਕੀ ਘਾਟ ਨੂੰ ਜਿਹੜੇ ਪੂਰੇ ਕਰਦੇ ਰਹਿਣ। ਦੋ ਸੌ ਰੁਪਏ ਦੀ ਬਾਈ ਸ਼ੀਸ਼ੀ ਇਹ ਆ। ਤੇ ਆ ਆਪਣੇ ਘਰੋਂ ਕਦੇ ਖਤਮ ਨਾ ਹੋਣ ਦਿਆ ਕਰੋ ਮੇਰਾ ਵੀਰ। ਆ ਤੁਸੀਂ ਘਰ ਨਹੀਂ ਰਹਿੰਦੇ, ਘਰਦਿਆਂ ਨੂੰ ਕਹਿ ਦਿਓ ਕਿ ਅੱਠ ਦਸ ਬੂੰਦਾਂ ਕੁੰਡੇ ਦੇ ਵਿੱਚ ਪਾ ਦੇਣ ਕਰਨ, ਕਬੂਤਰ ਤੁਹਾਡਾ ਕਦੇ ਵੀ ਜਿਹੜਾ ਉਹ ਬਿਮਾਰ ਨਹੀਂ ਹੋਊਗਾ। ਵੀਰੇ ਮੇਨ ਚੀਜ਼ ਆ, ਠੀਕ ਆ, ਤੁਹਾਨੂੰ ਬਾਰ-ਬਾਰ ਆਪਾਂ ਕਹਿੰਦੇ ਆ ਵੀ ਇਹਦੀ ਵਰਤੋਂ ਜ਼ਰੂਰ ਕਰੋ। ਕਬੂਤਰ ਜਦੋਂ ਬਿਮਾਰ ਹੋ ਜਾਂਦੇ ਆ ਤੁਸੀਂ ਫੇਰ ਪਾਉਂਦੇ ਹੋ, ਪਹਿਲਾਂ ਪਾਓ, ਕਬੂਤਰ ਬਿਮਾਰ ਹੋਊਗਾ ਨਹੀਂ। ਜੇ ਕਿਸੇ ਦੇ ਬਿਮਾਰੀ ਆ ਚੁੱਕੀ ਆ, ਇਹ ਉੱਥੇ ਹੀ ਰੋਕ ਦਿੰਦੀ ਆ ਬਿਮਾਰੀ ਨੂੰ। ਲਗਾਤਾਰ ਫਿਰ ਪਾਉਣੇ ਪੈਂਦੀ ਆ ਬਾਈ ਸੱਤ ਅੱਠ ਦਿਨ, ਉਸ ਤੋਂ ਬਾਅਦ ਫਿਰ ਇੱਕ ਦਿਨ ਛੱਡ ਕੇ ਪਾਉਣ ਲੱਗ ਜਾਓ, ਠੀਕ ਹੈ ਜੀ। ਇਹ ਦਵਾਈ ਸੌ ਪਰਸੈਂਟ ਕੰਮ ਕਰਦੀ ਆ, ਇਹਦੀ ਵਰਤੋਂ ਜ਼ਰੂਰ ਕਰੋ। ਬਾਕੀ ਵੀਰੇ ਕਬੂਤਰਾਂ ਦਾ ਹਰ ਤਰ੍ਹਾਂ ਦਾ ਸਮਾਨ ਸਾਡੇ ਕੋਲ ਮਿਲਦਾ ਆ। ਆਪਣੀਆਂ ਦੋ ਦੁਕਾਨਾਂ ਨੇ ਬਾਈ, ਲੁਧਿਆਣੇ ਗਿੱਲ ਪਿੰਡ ਵਿੱਚ ਤੇ ਦੂਜੀ ਮੁਕੇਰੀਆਂ ਸ਼ਹਿਰ ਵਿੱਚ, ਠੀਕ ਆ ਜੀ। ਤੇ ਹਰ ਤਰ੍ਹਾਂ ਦਾ ਸਮਾਨ, ਟਰੇਆਂ ਦੇਖੋ ਸਟਾਕ ਸਾਡੇ ਕੋਲ ਵਾਧੂ ਆ। ਜਿਹੜੀ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਭਰਾ ਨੂੰ ਚਾਹੀਦੀ ਹੋਏ ਸੰਪਰਕ ਕਰ ਸਕਦਾ। ਛੋਟੀਆਂ ਚੀਜ਼ਾਂ ਜਿਹੜੀਆਂ ਅਸੀਂ ਡਿਲੀਵਰੀ ਕਰ ਦਿੰਦੇ ਆ, ਜਿਹੜੀਆਂ ਵੱਡੀਆਂ ਚੀਜ਼ਾਂ ਟਾਂਗੀਆਂ ਹੋ ਗਈਆਂ, ਛਤਰੀਆਂ ਹੋ ਗਈਆਂ, ਵੱਡੇ ਪਿੰਜਰੇ ਹੋ ਗਏ, ਇਹ ਡਿਲੀਵਰ ਨਹੀਂ ਹੁੰਦੇ, ਠੀਕ ਹੈ ਜੀ। ਤੇ ਛੱਲੇ ਲੌਕ ਵਾਲੇ ਸਪੈਸ਼ਲ ਆ ਸਾਡੇ ਕੋਲ ਬਈ, ਇਹ ਟੁੱਟਦੇ ਨਹੀਂ, ਭਾਵੇਂ ਤੁਸੀਂ ਪੰਜ ਸਾਲ ਦਸ ਸਾਲ ਪਾ ਰੱਖੋ ਕਬੂਤਰ ਦੇ, ਤਿੜਕਦਾ ਨਹੀਂ, ਜਦੋਂ ਮਰਜ਼ੀ ਤੁਸੀਂ ਇਹਨੂੰ ਖੋਲ ਸਕਦੇ ਹੋ, ਠੀਕ ਆ, ਜਦੋਂ ਮਰਜ਼ੀ ਪਾ ਸਕਦੇ ਹੋ। ਛੋਟੇ ਤੋਂ ਵੱਡੇ ਹਰ ਕਬੂਤਰ ਦੇ ਛੱਲਾ ਪੈ ਜਾਂਦਾ ਲੌਕ ਵਾਲਾ। ਔਰ ਕਲਰ ਸਾਡੇ ਕੋਲ ਪੰਜ ਛੇ ਕਲਰ ਜਿਹੜੇ ਅਵੇਲੇਬਲ ਨੇ, ਮਲਟੀ ਕਲਰ ਵੀ ਸਾਡੇ ਕੋਲ ਅਵੇਲੇਬਲ ਆ, ਠੀਕ ਆ ਜੀ। ਇਹ ਸਿੰਪਲ ਛੱਲਾ ਜਿਹੜਾ ਹੈਗਾ ਪੰਜ ਸੌ ਦਾ ਸੌ ਆ। ਜੇਕਰ ਤੁਸੀਂ ਮੋਬਾਇਲ ਨੰਬਰ ਲਿਖਾਣਾ, ਨਾਮ ਲਿਖਾਣਾ, ਤਿੰਨ ਸੌ ਰੁਪਏ ਨਾਮ ਦੇ ਐਕਸਟਰਾ ਲੱਗਣਗੇ ਸੌ ਪਿੱਛੇ, ਤੇ ਤਿੰਨ ਸੌ ਰੁਪਏ ਜਿਹੜੇ ਆ ਉਹ ਮੋਬਾਇਲ ਦੇ ਐਕਸਟਰਾ ਲੱਗਣਗੇ। ਇਹ ਦੇਖੋ ਇਹ ਬਣੇ ਹੋਏ ਆ ਮੋਬਾਇਲ ਨੰਬਰਾਂ ਵਾਲੇ ਵੀ, ਠੀਕ ਹੈ ਜੀ। ਇਵੇਂ ਇਹ ਸਾਰੇ ਦੇ ਸਾਰੇ ਜਿਹੜੇ ਛੱਲੇ ਆ, ਮਲਟੀ ਕਲਰ ਵੀ ਤੁਸੀਂ ਲੈ ਸਕਦੇ ਹੋ, ਸਿੰਗਲ ਕਲਰ ਵੀ ਲੈ ਸਕਦੇ ਹੋ।
ਉਸ ਤੋਂ ਬਾਅਦ ਬਾਈ ਆਹ ਆ ਜਾਓ, ਇਹ ਹੈਗੇ ਆ ਛੋਟੇ ਬੱਚਿਆਂ ਦੇ ਪਾਉਣ ਵਾਲੇ ਛੱਲੇ, ਤੇ ਇਹਦੇ ਵਿੱਚ ਵੀ ਸਾਡੇ ਕੋਲ ਕਲਰ ਬਹੁਤ ਆ। ਇਹ ਸੱਤ ਅੱਠ ਦਿਨ ਦੇ ਬੱਚੇ ਦੇ ਪੈਂਦਾ ਛੱਲਾ, ਠੀਕ ਆ ਜੀ। ਔਰ ਜੇ ਇਹ ਜਦੋਂ ਵੱਡਾ ਹੋ ਗਿਆ ਬੱਚਾ, ਫਿਰ ਇਹ ਨਿਕਲਦੇ ਨਹੀਂ ਹੈਗੇ। ਇਹ ਪੱਕੇ ਛੱਲੇ ਨੇ ਪਲਾਸਟਿਕ ਦੇ ਵਿੱਚ। ਉਡਾਉਣ ਵਾਲੇ ਕਬੂਤਰਾਂ ਨੂੰ ਹਮੇਸ਼ਾ ਇਹੀ ਪਾਉਣੇ ਚਾਹੀਦੇ ਆ, ਕਿਉਂਕਿ ਇਹ ਤਪਦੇ ਨਹੀਂ ਗਰਮੀ ਦੇ ਵਿੱਚ, ਤੇ ਰਿਜ਼ਲਟ ਇਹਦਾ ਬਹੁਤ ਵਧੀਆ। ਉਸ ਤੋਂ ਬਾਅਦ ਆ ਜਾਓ ਬਾਈ, ਇਹ ਆ ਗਏ ਸਿਲਵਰ ਦੇ ਹਾਈ ਕਲਾਸ ਛੱਲੇ। ਕੁਝ ਭਰਾ ਇਹਨਾਂ ਨੂੰ ਪਸੰਦ ਕਰਦੇ ਆ, ਜਿਵੇਂ ਬਰੀਡਰ ਕਬੂਤਰਾਂ ਦੇ ਆਪਾਂ ਪੱਕੇ ਬੱਚੇ ਰੋਕਣੇ ਆ, ਉਹਨਾਂ ਨੂੰ ਆਪਾਂ ਇਹ ਜਿਹੜੇ ਹੈਗੇ ਸਿਲਵਰ ਦੇ ਛੱਲੇ ਵੀ ਪਾ ਸਕਦੇ ਆ। ਇਹ ਵੀਰੇ ਸਟੀਲ ਵਾਂਗੂ ਚਮਕਦੇ ਆ, ਪੂਰੀ ਹਾਈ ਕੁਆਲਿਟੀ ਆ। ਇਹ ਛੇ ਸੌ ਰੁਪਏ ਦਾ ਸੌ ਨਾਰਮਲ ਆ, ਤੇ ਜੇ ਨਾਮ ਜਾਂ ਮੋਬਾਈਲ ਨੰਬਰ ਲਿਖਾਉਂਦੇ ਹੋ, ਸੇਮ ਤਿੰਨ ਸੌ ਰੁਪਏ ਨਾਮ ਦੇ, ਤਿੰਨ ਸੌ ਰੁਪਏ ਮੋਬਾਈਲ ਨੰਬਰ ਦੇ ਜਿਹੜੇ ਇਨਕਰੀਜ਼ ਹੋਣਗੇ। ਤੁਸੀਂ ਇਹ ਘਰ ਆਪਣੇ ਮੰਗਵਾ ਸਕਦੇ ਹੋ, ਠੀਕ ਹੈ ਜੀ। ਡਿਲੀਵਰੀ ਡਿਲੀਵਰੀ ਚਾਰਜ ਜਿਹੜਾ ਉਹ ਐਕਸਟਰਾ ਹੋਊਗਾ, ਤੇ ਬਹੁਤ ਹੀ ਵਧੀਆ ਰਿਜ਼ਲਟ ਇਹਨਾਂ ਸਾਰੀਆਂ ਚੀਜ਼ਾਂ ਦਾ, ਠੀਕ ਹੈ ਜੀ। ਤੇ ਗੱਲ ਕਰੀਏ ਵੀਰੇ, ਆਪਣੇ ਕੋਲ ਹਰ ਤਰ੍ਹਾਂ ਦਾ ਕਲਰ ਵੀ ਮਿਲ ਜਾਂਦਾ ਹੈ। ਬਲੈਕ ਕਲਰ ਤਿਆਰ ਕੀਤਾ ਬਾਈ ਉਹਨਾਂ ਨੇ, ਬਹੁਤ ਵਧੀਆ ਇਹਦਾ ਰਿਜ਼ਲਟ ਆ। ਤੇ ਗਰਮੀਆਂ ਦੇ ਵਿੱਚ ਜੇਕਰ ਤੁਹਾਨੂੰ ਐਗਜ਼ਾਸਟ ਫੈਨ ਚਾਹੀਦੇ ਆ, ਪੱਖੇ ਆਪਣੇ ਕੋਲ ਅਵੇਲੇਬਲ ਨੇ। ਜਿਹੜਾ ਵੀ ਭਰਾ ਪੱਖੇ ਖਰੀਦਣਾ ਚਾਹੁੰਦਾ ਹੋਵੇ, ਉਹ ਵੀ ਸਾਨੂੰ ਸੰਪਰਕ ਕਰ ਸਕਦਾ। ਇਹਨਾਂ ਦੀ ਹੋਮ ਡਿਲੀਵਰੀ ਆਪਾਂ ਦੇ ਦਿਆਂਗੇ ਪੱਖਿਆਂ ਦੀ, ਠੀਕ ਹੈ ਜੀ। ਹਜ਼ਾਰ ਰੁਪਏ ਦੇ ਵਿੱਚ ਇੱਕ ਪੱਖਾ ਆਪਾਂ ਘਰੇ ਪਹੁੰਚਦਾ ਕਰ ਦਿਆਂਗੇ। ਸੀਜ਼ਨ ਦੀ ਗਾਰੰਟੀ ਆ ਬਾਈ, ਸੀਜ਼ਨ 'ਚ ਖਰਾਬ ਹੋ ਜੇ, ਪੀਸ ਟੂ ਪੀਸ ਰਿਪਲੇਸਮੈਂਟ ਆ। ਪੂਰਾ ਵਧੀਆ ਰਿਜ਼ਲਟ ਆ। ਖੁੱਡਿਆਂ ਦੇ ਵਿੱਚੋਂ ਗਰਮੀ ਕੱਢਣ ਲਈ ਇਹ ਵੀ ਲਗਾ ਰਹੇ ਆ, ਠੀਕ ਆ ਜੀ। ਤੇ ਡਰਿੰਕਰ, ਪਲਾਸਟਿਕ ਦੀਆਂ ਟਰੇਆਂ, ਚਿੜੀਆਂ ਵਾਸਤੇ, ਛੋਟੀਆਂ ਸਪੈਰੋਜ਼ ਵਾਸਤੇ ਪਿੰਜਰੇ, ਜੋਟਾਂ, ਬਾਕੀ ਜਿਹੜੀਆਂ ਟਰੇਆਂ ਤੁਸੀਂ ਦੇਖ ਸਕਦੇ ਹੋ, ਸਾਡੇ ਕੋਲ ਹਰ ਤਰ੍ਹਾਂ ਦੀ ਕੁਆਲਿਟੀ ਦੇ ਵਿੱਚ ਅਵੇਲੇਬਲ ਹੈ। ਇਹ ਵੀ ਇਹ ਵੀ ਤੁਸੀਂ ਖਰੀਦ ਸਕਦੇ ਹੋ। ਡਰਿੰਕਰ, ਕੌਲੀਆਂ, ਐਗ ਬੋਲਾਂ, ਨਾਰੀਅਲ ਪੈਡ, ਲੱਕੜ ਦੇ ਪਿੰਜਰੇ ਵੀ ਆਪਣੇ ਕੋਲ ਅਵੇਲੇਬਲ ਨੇ। ਜੇ ਕਿਸੇ ਭਰਾ ਨੂੰ ਚਾਹੀਦੇ ਹੋਣ ਬਾਂਸ ਦੇ ਬਣੇ ਹੋਏ, ਇਹ ਵੀ ਸਾਡੇ ਨਾਲ ਸੰਪਰਕ ਕਰਕੇ ਖਰੀਦ ਸਕਦਾ, ਠੀਕ ਹੈ ਜੀ। ਲੁਧਿਆਣੇ ਗਿੱਲ ਪਿੰਡ 'ਚ ਦੁਕਾਨ ਆ ਸਾਡੀ, ਫੇਰ ਦੱਸ ਦਈਏ, ਤੇ ਮੁਕੇਰੀਆਂ ਸ਼ਹਿਰ ਦੇ ਵਿੱਚ ਆ। ਹਰ ਥਾਂ ਤੇ ਹਰ ਚੀਜ਼ ਜਿਹੜੀ ਅਵੇਲੇਬਲ ਆ, ਠੀਕ ਹੈ ਜੀ। ਤੇ ਜਿਹੜੇ ਵੀ ਭਰਾ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਏ, ਸਾਡੇ ਨਾਲ ਸੰਪਰਕ ਕਰ ਸਕਦਾ। ਮੋਬਾਈਲ ਨੰਬਰ ਦਿੱਤੇ ਹੋਏ ਆ, ਤੇ ਫੋਨ ਕਰਕੇ ਤੁਸੀਂ ਇਹ ਸਭ ਕੁਝ ਮੰਗਵਾ ਸਕਦੇ ਹੋ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।